ਇਹ ਦੇਖ ਕੇ ਵੱਡੇ ਵੱਡੇ ਇੰਜੀਨੀਅਰ ਨੇ ਜਿਹੜੇ, ਉਹਨਾਂ ਨੂੰ ਵਖਤ ਪੈ ਗਿਆ ਹੋਣਾ, ਕਿਉਂਕਿ ਇਹ ਉਹ ਕਿਸਾਨ ਨੇ ਜਿਹੜੇ ਜੁਗਾੜ ਲਾ ਕੇ ਅਜਿਹੇ ਰੈਣ ਬਸੇਰੇ ਬਣਾ ਰਹੇ ਨੇ।
ਮੁੱਖ ਤਾਂ ਜਿਵੇਂ ਕਹਿੰਦੇ ਹੁੰਦੇ ਰੌਲਾ ਚੱਲਦਾ ਵੀ ਕਿਸਾਨ ਜ਼ਿਆਦਾ ਖਰਚਾ ਕਰਦਾ, ਇਹ ਕਰਦਾ, ਉਹ ਕਰਦਾ। ਵੈਸੇ ਕਿਸਾਨ ਤਾਂ ਹਮੇਸ਼ਾ ਘੱਟ ਖਰਚੇ ਦੀ ਲਾਗਤ ਲਾ ਕੇ ਨਾ ਆਪਣਾ ਵਧੀਆ ਸਾਰਨਾ ਚਾਹੁੰਦਾ ਵੀ ਜਿਵੇਂ ਹੁਣ ਆਪਾਂ ਦੇਖੋ ਪੁਰਾਣਾ ਸਮਾਨ ਲਾ ਕੇ ਆਪਣੇ ਖੇਤਾਂ 'ਚੋਂ ਲੱਕੜ ਵੱਢ ਕੇ, ਮੇਰਾ ਖਿਆਲ ਹੈ ਜੇ ਜ਼ਿਆਦਾ ਨਹੀਂ 10-20 ਹਜ਼ਾਰ ਦੇ ਬਾਂਸ ਮੁੱਲ ਲਏ ਹੋਣੇ, ਬਾਕੀ ਤਾਂ ਸਾਰਾ ਇਹ ਮਟੀਰੀਅਲ ਵੱਢ ਕੇ ਆਪਣੇ ਖੇਤਾਂ 'ਚੋਂ ਪੂਰਾ ਕਰਦੇ ਆ। ਬਾਕੀ ਲੇਬਰ ਕੋਈ ਨਹੀਂ ਲਾਈ, ਆਪਣਾ ਕੂਰੜੀ ਪਿੰਡ, ਰੈਪਰ ਪਿੰਡ ਸਹਿਯੋਗ, ਬਾਕੀ ਹੋਰ ਕਾਫੀ ਪਿੰਡਾਂ ਦੇ ਸਹਿਯੋਗ ਨਾਲ ਇਹ ਇੱਦਾਂ ਹੀ ਸਿਰੇ ਲਾ ਤੇ। ਅੱਜ ਘੱਟੋ ਘੱਟ ਇਹਨੂੰ 10-15 ਦਿਨ ਹੋ ਗਏ ਸਾਨੂੰ ਲੱਗਿਆ ਨੂੰ।
ਉੱਚਾ ਚੱਕ ਕੇ ਬਣਾਉਣ ਦਾ ਕੀ ਕਾਰਨ? ਕਿਉਂਕਿ ਨੀਚੇ ਵੀ ਬਣਾ ਸਕਦੇ ਤੇ ਕਿਸਾਨਾਂ ਨੇ ਬਹੁਤ ਉੱਥੇ ਬਣਾਈਆਂ ਨੇ, ਉਹ ਨੀਚੇ ਨੇ, ਇਹ ਉੱਚੇ।
3-4 ਫੁੱਟ ਨਾ ਜ਼ਿਆਦਾ ਇੱਥੇ ਪਾਣੀ ਖੜ ਜਾਂਦਾ।
ਵੀ ਬਣਾਈ ਹੋਣੀ ਘਰ 'ਚ, ਖੇਤਾਂ ਖੂਤਾਂ 'ਚ ਵੀ ਜੁਗਾੜ ਲਾ।
ਯੂਪੀ 'ਚ ਜ਼ਮੀਨ ਤੇ ਜੀ, ਗੋਂਡਾ ਜ਼ਿਲ੍ਹਾ, ਉੱਥੇ ਅਸੀਂ ਪਹਿਲਾਂ ਇਹੀ ਬਣਾ ਕੇ ਰਹਿੰਦੇ ਰਹੇ, ਉੱਥੇ ਦੇ ਸਿੱਖੇ ਹੋਏ ਆ ਜੀ।
ਸਪੈਦਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਕਿਸੇ ਸਪੈਦੇ 'ਚ ਕਿੱਲ ਵੀ ਨਹੀਂ ਗੱਡੀ। ਆਪਣਾ ਸਾਰਾ ਵਧੀਆ ਕਰਕੇ ਇੱਕ ਟਾਹਣੀ ਵੀ ਨਹੀਂ ਵੱਢੀ ਸਪੈਦਿਆਂ ਦੀ, ਆਪਾਂ ਨੇ ਉਹਨਾਂ ਤੋਂ ਛਾਂ ਲੈਣੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਦੂਜੇ ਦੌਰ ਦਾ, ਕਿਸਾਨ ਡਟੇ ਹੋਏ ਨੇ। ਤਕਰੀਬਨ 1.5 ਮਹੀਨੇ ਤੋਂ ਉੱਪਰ ਦਾ ਸਮਾਂ ਹੈ ਜਿਹੜਾ ਉਹ ਕਿਸਾਨਾਂ ਨੂੰ ਪੰਜਾਬ ਹਰਿਆਣੇ ਦੀਆਂ ਸਰਹੱਦਾਂ ਤੇ ਡਟੇ ਹੋਇਆਂ ਨੂੰ ਹੋ ਗਿਆ। ਇਹ ਟਰੈਕਟਰ ਟਰਾਲੀਆਂ ਦਿਖਾਉਂਦੇ ਆ ਕਿਸਾਨਾਂ ਦੀਆਂ, ਰੋਡਾਂ ਤੇ ਖੜੀਆਂ ਨੇ। ਬਿਲਕੁਲ ਕਿਸਾਨਾਂ ਦੇ ਜਿਹੜੇ ਟਰੈਕਟਰ ਟਰਾਲੀਆਂ ਨੇ, ਇੱਥੇ ਇੱਕ ਪਿੰਡ ਦਾ ਮਾਹੌਲ ਆ ਜਿਹੜਾ ਬਣ ਚੁੱਕਿਆ, ਪਿੰਡ ਦੀ ਤਰ੍ਹਾਂ ਕਿਸਾਨ ਰਹਿ ਰਹੇ ਨੇ। ਮੌਸਮ ਚੇਂਜ ਹੋ ਰਿਹਾ, ਮੌਸਮ ਦੇ ਕਾਰਨ ਗਰਮੀ, ਮੱਛਰ, ਬਹੁਤ ਸਾਰੀਆਂ ਦਿੱਕਤਾਂ ਨੇ ਜਿਨ੍ਹਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ ਹੈ। ਸੋ ਉਹਦੇ ਤੋਂ ਬਚਣ ਲਈ ਕਿਸਾਨਾਂ ਵੱਲੋਂ ਜਿਹੜਾ ਆਪਣੀ ਦੇਸੀ ਤਕਨੀਕ ਦਾ ਜਿਹੜਾ ਇਸਤੇਮਾਲ ਆ ਉਹ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਇੱਥੇ ਰਹਿਣ ਦੇ ਲਈ ਰੈਣ ਬਸੇਰੇ ਨੇ ਜਿਹੜੇ ਉਹ ਪੱਕੇ ਬਣਾਏ ਜਾ ਰਹੇ ਨੇ। ਜਿਸ ਤਰ੍ਹਾਂ ਕਿਸੇ ਹਿੱਲ ਸਟੇਸ਼ਨ ਤੇ ਜਾਂਦੇ ਹਾਂ, ਕਿਸੇ ਜਗ੍ਹਾ ਤੇ ਘੁੰਮਣ ਜਾਂਦੇ ਹਾਂ, ਉੱਥੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇੱਦਾਂ ਦੀਆਂ ਝੋਪੜੀਆਂ ਨੇ ਜਿਹੜੀਆਂ, ਇੱਦਾਂ ਦੇ ਪ੍ਰੋਜੈਕਟ ਨੇ ਜਿਹੜੇ ਉੱਥੇ ਹੁੰਦੇ ਨੇ। ਸੋ ਨੀਚੋਂ ਕਿਉਂਕਿ ਨੀਵੀਂ ਜਗ੍ਹਾ ਏ, ਛਾਂ ਦੇ ਲਈ ਉੱਤੇ ਸਪੈਦੇ ਨੇ, ਸਪੈਦੇ ਦਿਖਾਈ ਦੇ ਰਹੇ ਨੇ ਤੇ ਨੀਚੇ ਨੀਵੀਂ ਜਗ੍ਹਾ ਏ। ਬਰਸਾਤਾਂ ਦਾ ਮੌਸਮ ਅੱਗੇ ਸਟਾਰਟ ਹੋਣਾ ਏ, ਪਾਣੀ ਦੀ ਕੋਈ ਮਾਰ ਨਾ ਹੋਵੇ, ਪਾਣੀ ਦੀ ਕੋਈ ਦਿੱਕਤ ਨਾ ਆਵੇ, ਉਹਦੇ ਲਈ ਉੱਪਰ ਚੱਕਿਆ ਗਿਆ। ਇਹ ਉੱਪਰ ਚੱਕ ਕੇ ਇੱਕ ਬਹੁਤ ਵਧੀਆ ਇੱਥੇ ਰਹਿਣ ਦੇ ਲਈ ਰੈਣ ਬਸੇਰਾ ਏ ਜਿਹੜਾ ਕਿਸਾਨਾਂ ਵੱਲੋਂ ਬਣਾਇਆ ਗਿਆ ਏ। ਸੋ ਅੰਦਰ ਜਾਣ ਦੇ ਲਈ ਪੁਲ ਹੈ ਜਿਹੜਾ ਬਣਾਇਆ ਗਿਆ ਏ। ਜਿਸ ਤਰ੍ਹਾਂ ਕਿਤੇ ਘੁੰਮਣ ਜਾਂਦੇ ਹਾਂ, ਦੇਖਦੇ ਹਾਂ ਪੁਲ ਬਣਾਏ ਜਾਂਦੇ ਨੇ, ਸੋ ਉਸੇ ਤਰ੍ਹਾਂ ਦਾ ਪੁਲ ਆ ਇੱਥੇ ਉਹ ਬਣਾਇਆ ਗਿਆ ਏ। ਕਿਸਾਨਾਂ ਵੱਲੋਂ ਆਪਣੀ ਦੇਸੀ ਤਕਨੀਕ ਦਾ ਇਸਤੇਮਾਲ ਕਰਕੇ ਵੱਡੇ ਵੱਡੇ ਕਾਰੀਗਰਾਂ ਨੂੰ ਮਾਤ ਆ ਜਿਹੜੀ ਉਹ ਪਾਈ ਗਈ ਆ। ਇਹ ਕਿਸਾਨਾਂ ਨੂੰ ਜਿਹੜੇ ਲੋਕ ਕਹਿੰਦੇ ਸੀਗੇ ਕਿ ਇਹ ਕਿਸਾਨ ਨੇ, ਇਹਨਾਂ ਨੂੰ ਕੀ ਪਤਾ ਸਰਕਾਰਾਂ ਕੀ ਕਰਦੀਆਂ ਨੇ, ਇਹਨਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਸੋ ਇਹ ਦੇਖ ਕੇ ਵੱਡੇ ਵੱਡੇ ਇੰਜੀਨੀਅਰ ਨੇ ਜਿਹੜੇ ਉਹਨਾਂ ਨੂੰ ਵਖਤ ਪੈ ਗਿਆ ਹੋਣਾ, ਕਿਉਂਕਿ ਇਹ ਉਹ ਕਿਸਾਨ ਨੇ ਜਿਹੜੇ ਜੁਗਾੜ ਲਾ ਕੇ ਅਜਿਹੇ ਰੈਣ ਬਸੇਰੇ ਬਣਾ ਰਹੇ ਨੇ ਜਿਹਦੀ ਚਰਚਾ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਨਹੀਂ, ਪੰਜਾਬ ਤੋਂ ਬਾਹਰ ਵੀ ਹੋਣੀ ਆ, ਲੋਕਾਂ ਨੇ ਦੇਖਣ ਆਉਣਾ ਹੈ ਇੱਥੇ ਜੋ ਇਹ ਪ੍ਰੋਜੈਕਟ ਕਿਸਾਨਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਸੋ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਜੋ ਤਿਆਰ ਕਰ ਰਹੇ ਨੇ ਕਿਸਾਨ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਲੋਕ ਤਾਂ ਕਹਿੰਦੇ ਸੀਗੇ ਕਿ ਕਿਸਾਨਾਂ ਨੂੰ ਕੀ ਪਤਾ ਸਰਕਾਰਾਂ ਦੀਆਂ ਨੀਤੀਆਂ ਦੀਆਂ, ਸਰਕਾਰ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਂਦੇ ਨੇ, ਕਿਸਾਨ ਤਾਂ ਇੰਨੀ ਸੂਝ ਹੀ ਨਹੀਂ ਹੁੰਦੀ। ਇੱਥੇ ਵੱਡੇ ਵੱਡੇ ਇੰਜੀਨੀਅਰ ਫੇਲ ਕਰਤੇ ਜੀ। ਬਹੁਤ ਵਧੀਆ, ਦੇਖਣ ਨੂੰ ਦੂਰੋਂ ਹੀ ਦਿਲ ਲੱਗਦਾ ਹੈ, ਦੇਖ ਕੇ ਆਉਣ ਨੂੰ ਜੀ ਕਰਦਾ ਇੱਥੇ। ਬਹੁਤ ਵਧੀਆ ਬਣਾਇਆ ਜੀ ਇਹ ਰੈਣ ਬਸੇਰਾ।
ਨਹੀਂ, ਕਿਸਾਨ ਦਾ ਤਾਂ ਇੱਕ ਮੁਕਤਾ ਜਿਵੇਂ ਕਹਿੰਦੇ ਉਹਨੇ ਰੌਲਾ ਚੱਲਦਾ ਵੀ ਕਿਸਾਨ ਜ਼ਿਆਦਾ ਖਰਚਾ ਕਰਦਾ, ਇਹ ਕਰਦਾ, ਉਹ ਕਰਦਾ। ਵੈਸੇ ਕਿਸਾਨ ਤਾਂ ਹਮੇਸ਼ਾ ਘੱਟ ਖਰਚੇ ਦੀ ਲਾਗਤ ਲਾ ਕੇ ਨਾ ਆਪਣਾ ਵਧੀਆ ਸਾਰਨਾ ਚਾਹੁੰਦਾ, ਵੀ ਜਿਵੇਂ ਹੁਣ ਆਪਾਂ ਦੇਖੋ ਪੁਰਾਣਾ ਸਮਾਨ ਲਾ ਕੇ ਆਪਣੇ ਖੇਤਾਂ 'ਚੋਂ ਲੱਕੜ ਵੱਢ ਕੇ, ਮੇਰਾ ਖਿਆਲ ਹੈ ਜੇ ਜ਼ਿਆਦਾ ਨਹੀਂ 10-20 ਹਜ਼ਾਰ ਦੇ ਬਾਂਸ ਮੁੱਲ ਲਏ ਹੋਣੇ, ਬਾਕੀ ਤਾਂ ਸਾਰਾ ਇਹ ਮਟੀਰੀਅਲ ਵੱਢ ਕੇ ਆਪਣੇ ਖੇਤਾਂ 'ਚੋਂ ਪੂਰਾ ਕਰਤਿਆ। ਬਾਕੀ ਲੇਬਰ ਕੋਈ ਨਹੀਂ ਲਾਈ। ਆਪਣਾ ਕੂਰੜੀ ਪਿੰਡ, ਰਾਏਪੁਰ ਪਿੰਡ ਸਹਿਯੋਗ, ਬਾਕੀ ਹੋਰ ਕਾਫੀ ਪਿੰਡਾਂ ਦੇ ਸਹਿਯੋਗ ਨਾਲ ਇਹ ਇੱਦਾਂ ਹੀ ਸਿਰੇ ਲਾ ਤੇ। ਅੱਜ ਘੱਟੋ ਘੱਟ ਇਹਨੂੰ 10-15 ਦਿਨ ਹੋ ਗਏ ਸਾਨੂੰ ਲੱਗਿਆ ਨੂੰ।
ਅੱਛਾ ਜੀ।
ਇਹ ਰੋਜ਼ ਕੁਛ ਨਾ ਕੁਛ ਕਰਦੇ ਕਰਦੇ ਅੱਜ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਸਿਰੇ ਲੱਗ ਗਿਆ।
ਇਹ ਤਕਨੀਕ ਕਿੱਦਾਂ ਦਿਮਾਗ 'ਚ ਆਈ ਜੀ? ਕੋਈ ਇੰਜੀਨੀਅਰ ਆ ਕਿਸਾਨ ਤੁਹਾਡੇ 'ਚੋਂ ਜਿਹਦੇ ਦਿਮਾਗ 'ਚ ਇਹ ਤਕਨੀਕ ਆ ਗਈ?
ਨਹੀਂ, ਚਲੋ ਇੰਜੀਨੀਅਰ ਤਾਂ ਜਿਹੜਾ ਜ਼ਿਮੀਂਦਾਰ ਜਾਂ ਕੋਈ ਵੀ ਮਤਲਬ ਕਿਸਾਨ ਨਾ, ਉਹ ਕੋਈ ਨਾ ਕੋਈ ਆਪਣੀ ਘੱਟ ਲਾਗਤ, ਘੱਟ ਪੈਸਾ ਯੂਜ਼ ਕਰਨ ਕਰਕੇ। ਹੁਣ ਉੱਥੇ ਬੈਠੇ ਸੀ, ਗਰਮੀ ਲੱਗੀ, ਸੋਚਿਆ ਵੀ ਆਪਾਂ ਛੰਨ ਇੱਕ ਪਾਈਏ, ਹੈ ਨਾ ਤਾਂ ਅਸੀਂ ਆਪਣੇ ਖੇਤਾਂ 'ਚੋਂ ਝੂੰਡ ਕੱਟਿਆ, ਸਰਕੜਾ ਕੱਟਿਆ, ਤਾਂ ਇਸ ਨੂੰ ਠੰਡਾ ਰੱਖਣ ਕੇ ਚੱਕਰ 'ਚ ਵੀ ਮਤਲਬ ਸਾਰਾ ਆਪਾਂ ਇਹ ਅਰੇਂਜਮੈਂਟ ਕਰਿਆ ਪਿੰਡਾਂ 'ਚੋਂ ਲਿਆ ਕੇ।
ਜੀ।
ਬਾਕੀ ਕਾਫੀ ਵੀਰਾਂ ਦੇ ਸਹਿਯੋਗ ਨਾਲ ਆਪਾਂ ਨੇ ਕਰਿਆ ਇਹ ਕੰਮ।
ਜੀ। ਵੀਰ ਜੀ, ਉੱਚਾ ਚੱਕ ਕੇ ਬਣਾਉਣ ਦਾ ਕੀ ਕਾਰਨ? ਕਿਉਂਕਿ ਨੀਚੇ ਵੀ ਬਣਾ ਸਕਦੇ ਤੇ ਕਿਸਾਨਾਂ ਨੇ ਬਹੁਤ ਉੱਥੇ ਬਣਾਈਆਂ ਨੇ, ਉਹ ਨੀਚੇ ਨੇ, ਇਹ ਉੱਚਾ।
3-4 ਫੁੱਟ ਨਾ ਜ਼ਿਆਦਾ ਇੱਥੇ ਪਾਣੀ ਖੜ੍ਹ ਜਾਂਦਾ।
ਠੀਕ ਹੈ ਜੀ।
ਹੁਣ ਆਪਾਂ ਉੱਪਰੋਂ ਸਪੈਦਿਆਂ ਦੀ ਇਹ ਛਾਵਾਂ ਕਰਕੇ ਨਾ, ਪਾਣੀ ਤਾਂ ਅਸੀਂ ਪਾ ਦਿੰਦੇ ਉੱਥੇ, ਇਹ ਸਪੈਦਿਆਂ ਦੀ ਛਾਂ ਲੈਣ ਕਰਕੇ ਅਸੀਂ ਇੱਥੇ 3-4 ਫੁੱਟ ਉੱਚਾ ਚੱਕ ਕੇ ਨਾ, ਵੀ ਪਾਣੀ ਨਾ ਇਹਦੇ ਵਿੱਚ ਮਾਰ ਕਰੇ ਆਪਾਂ ਨੂੰ, ਇਹ ਸਪੈਦਿਆਂ ਦੀ ਅਸੀਂ ਛਾਂ ਲਈ ਹੈ। ਸਪੈਦਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਕਿਸੇ ਸਪੈਦੇ 'ਚ ਕਿੱਲ ਵੀ ਨਹੀਂ ਗੱਡੀ।
ਆਪਣਾ ਸਾਰਾ ਵਧੀਆ ਕਰਕੇ ਇੱਕ ਟਾਹਣੀ ਵੀ ਨਹੀਂ ਵੱਢੀ ਸਪੈਦਿਆਂ ਦੀ। ਆਪਾਂ ਨੇ ਉਹਨਾਂ ਤੋਂ ਛਾਂ ਲੈਣੀ ਹੈ ਉਹ ਛਾਂ ਹੁਣ ਹਰੇਕ ਨੂੰ ਦੇਖੋ ਪਰਮਾਤਮਾ ਦੀ ਕਿਰਪਾ ਨਾਲ ਉਹਦਾ ਨਜ਼ਾਰਾ ਮਿਲੂਗਾ।
ਜੀ।
ਇਹ ਹੈ ਬਈ ਕਿਸਾਨ ਦਾ ਤਾਂ ਸਿਰਫ ਮੁਫਤ ਦਾ ਰੌਲਾ ਹੈ ਬਈ ਕਿਸਾਨ ਵੱਧ ਖਰਚਾ ਕਰਦਾ। ਕਿਸਾਨ ਦੇਖੋ ਕੋਈ, ਮੇਰਾ ਤਾਂ ਖਿਆਲ ਹੈ ਵੀ ਕੋਈ ਵੀ ਬੰਦਾ ਨਹੀਂ ਵੱਧ ਖਰਚਾ ਕਰਦਾ। ਉੱਥੇ ਵੀ ਅਸੀਂ ਦੇਖੋ ਛੰਨ ਪਾਈ ਹੈ ਆਪਣੇ, ਰੱਸੀਆਂ ਬੰਨ੍ਹ ਕੇ, ਬਾਂਸ ਬੰਨ੍ਹ ਕੇ। ਇਹ ਅੱਗੇ ਹੁਣ ਕੱਲ੍ਹ ਨੂੰ ਇਸਦੇ ਵੀ ਆਪਾਂ ਨੇ ਐਂਟਰੀ ਤੇ ਵੀ ਆਪਾਂ ਨੇ ਕੱਲ੍ਹ ਨੂੰ ਇੱਕ ਡਿਜ਼ਾਈਨ ਬਣਾਉਣਾ।
ਅੱਛਾ।
ਹਾਂਜੀ, ਇਹਦੇ ਵੀ ਉਹ ਉੱਦਾਂ ਜਿਵੇਂ ਗੋਲਾਈ ਕਰਕੇ ਇਹਦੇ ਉੱਪਰ ਐਂਟਰੀ ਆਉਣ ਵਾਸਤੇ ਇੱਥੇ।
ਬਾਈ ਜੀ, ਜਿੱਦਾਂ ਤੁਸੀਂ ਤਿਆਰੀ ਕਰ ਰਹੇ ਹੋ, ਦਿਮਾਗ ਵਰਤ ਰਹੇ ਹੋ, ਤਕਨੀਕ ਵਰਤ ਰਹੇ ਹੋ ਆਪਣੀ ਦੇਸੀ, ਕੱਲ੍ਹ ਨੂੰ ਇੱਥੇ ਕਿਤੇ ਫਿਲਮ ਦੇ ਸ਼ੂਟਿੰਗਾਂ ਨਾ ਹੋਣ ਲੱਗ ਜਾਣ ਜੋ ਤਕਨੀਕ ਬਣਾ ਰਹੇ ਹੋ। ਜੇ ਇੱਥੇ ਬਰਸਾਤ ਗੱਲ ਪਾਣੀ ਪੂਣੀ ਖੜਦਾ ਏ ਤਾਂ ਇਹ ਤਾਂ ਫਿਲਮੀ ਨਜ਼ਾਰਾ ਹੋ ਜਾਣਾ।
ਤੁਸੀਂ ਅੱਜ ਵੀ ਇਹ ਸ਼ੂਟਿੰਗ ਕਰਤੀ ਸਾਡੀ। ਹੁਣ ਘੱਟ ਖਰਚੇ ਦੀ ਗੱਲ ਆ ਜਾਂਦੀ ਹੈ। ਉਹ ਪਰਾਲੀ ਜਿਹੜੀ ਗੌਰਮੈਂਟ ਸਾਨੂੰ ਕਹਿੰਦੀ ਹੈ ਵੀ ਤੁਸੀਂ ਇਹ ਕਰੋ, ਉਹ ਕਰੋ, ਉਹ ਦੇਖੋ ਉਹਨਾਂ ਦੀ ਮੇਜ਼ ਬਣਾਈ ਬੈਠੇ ਆ, ਹਨਾ ਜੀ, ਟੇਬਲ ਬਣਾਈ ਬੈਠੇ ਆ, ਉਹਨਾਂ ਦੇ ਵੀ ਕੰਮ ਲੈ ਰਹੇ ਆ। ਬਾਕੀ ਆ ਬਾਈ ਗੁਰਤੇਜ ਹੈ ਸਾਡਾ, ਇਹ ਸਾਡੇ ਬੜਾ ਆਪਣਾ ਆਰਕੀਟੈਕਟ ਤਾਂ ਇਹੀ ਹੈ।
ਅੱਛਾ।
ਇਹਨਾਂ ਦੀ ਉਹ ਸੋਚ ਹੈ, ਬਾਕੀ ਬੰਦੇ ਤਾਂ ਲੱਗੇ ਹੋਏ ਆ ਕੰਮ ਕਰਨ।
ਗੁਰਤੇਜ ਬਾਈ ਦੀ ਸੋਚ ਹੈ ਸਾਰੀ। ਹਾਂਜੀ ਗੁਰਤੇਜ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਾਈ ਜੀ ਵਧਾਈ ਦੇ ਪਾਤਰ ਹੋ ਤੁਸੀਂ, ਬਹੁਤ ਵਧੀਆ ਜਿਹੜਾ ਇਹ ਬਣਾਇਆ, ਇਹ ਲੋਕਾਂ 'ਚ ਇਹਦੀ ਚਰਚਾ ਹੋਣੀ ਆ ਕਿਉਂਕਿ ਫਿਲਮਾਂ 'ਚ ਦੇਖਣ ਨੂੰ ਮਿਲਦਾ ਇਹ ਚੀਜ਼।
ਹਾਂਜੀ ਹਾਂਜੀ।
ਕਿੱਦਾਂ ਦਿਮਾਗ 'ਚ ਕਿੱਦਾਂ ਆਇਆ ਬਾਈ?
ਬਸ ਬੈਠੇ ਤੇ ਜੀ ਅਸੀਂ ਤਾਂ ਟਰਾਲੀ 'ਚ ਬੈਠੇ ਬੈਠੇ ਕੁਦਰਤੀ ਸਾਨੂੰ ਛਾਵਾਂ ਵਧੀਆ ਲੱਗੀ, ਠੰਡੀ ਹਵਾ, ਵੀ ਚਲੋ ਇੱਧਰ ਆਪਾਂ ਆਪਣੀ ਛੰਨ ਬੰਨੀਏ, ਠੰਡੀ ਰਹਿੰਦੀ ਹੈ ਜੀ।
ਜੀ।
ਹਾਂਜੀ ਹਾਂਜੀ।
ਤੇ ਫਿਰ ਇਹ ਪੁਲ ਬਣਾਤਾ, ਮਟੀਰੀਅਲ ਇੰਨਾ, ਤਕਨੀਕ ਕਿੱਦਾਂ ਵਰਤੀ, ਕਿੱਦਾਂ ਇਹ ਦਿਮਾਗ 'ਚ ਆਇਆ? ਪਹਿਲਾਂ ਵੀ ਇਦਾਂ ਦਾ ਕੰਮ ਕਰਦੇ?
ਇਹ ਅਸੀਂ ਆਪਣੇ ਮਸ਼ੀਨਰੀ ਕਰਦੇ ਰਹਿੰਦੇ ਹਾਂ ਜੀ ਪਹਿਲਾਂ ਤੋਂ ਹੀ, ਕਾਫੀ ਦੇਰ ਤੋਂ, 30 ਸਾਲ ਤੋਂ ਇਹੀ ਕੰਮਾਂ 'ਚ ਘੁਲਦੇ ਆ ਰਹੇ ਅਸੀਂ। ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਤਾਂ ਪਿੰਡ 'ਚ ਵੀ ਤੁਸੀਂ ਬਣਾਈ ਹੋਣੀ, ਘਰ 'ਚ, ਖੇਤਾਂ ਖੂਤਾਂ 'ਚ ਵੀ ਜੁਗਾੜ ਲਾਏ?
ਯੂਪੀ 'ਚ ਜ਼ਮੀਨ ਤੇ ਜੀ, ਗੋਂਡਾ ਜ਼ਿਲ੍ਹਾ।
ਅੱਛਾ।
ਉੱਥੇ ਅਸੀਂ ਪਹਿਲਾਂ ਇਹੀ ਬਣਾ ਕੇ ਰਹਿੰਦੇ ਰਹੇ, ਉੱਥੇ ਦੇ ਸਿੱਖੇ ਹੋਏ ਆ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਇੱਥੇ ਵੀ ਫਿਰ ਅਸੀਂ ਕਰੀ ਜਾਂਦੇ ਇਹੀ ਕਾਰਾਗਰੀ ਪਿੰਡ 'ਚ, ਨੇੜੇ ਤੇੜੇ ਹੋਰ ਏਰੀਆ।
ਕਿਹੜੀ ਜਥੇਬੰਦੀ ਕਿਹੜੀ ਹੈ ਆਪਣੀ?
ਆਪਣੀ ਤਾਂ ਹਲੇ ਬਸ ਇੱਕੇ ਕਿਸਾਨ ਇੱਕੇ ਹੈ ਜੀ। ਹਾਂ।
ਆਪਣਾ ਤਾਂ ਮੇਨ ਜਥੇਬੰਦੀ ਕਿਸਾਨੀ ਹੋ ਆ।
ਸਮਾਜ ਸੇਵਾ ਜੀ ਬਸ ਆਪਣੀ ਤਾਂ। ਹਾਂਜੀ ਹਾਂਜੀ, ਸਾਰੇ ਆਪਣੇ ਹੀ ਹੈ ਜੀ।
ਕੀ ਕੀ ਵੀਰ ਜੀ ਇਹਦੇ ਵਿੱਚ ਤਕਨੀਕ ਵਰਤੀ ਜਾਣੀ ਆ, ਹੋਰ ਕੀ ਆਉਣਾ ਹੈ?
ਬਸ ਹੁਣ ਪੱਖੇ ਲਾ ਰਹੇ ਜੀ ਥੱਲੇ, ਥੱਲੇ ਗੱਦੇ ਵਿਛਾ ਲੈਣੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਸੋ ਅੰਦਰ ਆ ਕੇ ਦਿਖਾ ਦਿਓ, ਆ ਖੋਲ ਦਿਓ। ਤੇ ਪੱਖੇ ਲਗਾ ਦਿੱਤੇ ਨੇ ਅੰਦਰ, ਬਿਲਕੁਲ ਆਰਾਮਦੇਹ ਹੈ ਜਿਹੜੀ ਇਹ ਬਣਾਤੀ ਆ। ਥੱਲੇ ਜੇ ਬਰਸਾਤ ਹੁੰਦੀ ਆ, ਅੱਗੇ ਬਰਸਾਤਾਂ ਦਾ ਮੌਸਮ ਆਉਣਾ ਏ, ਤਾਂ ਨੀਚੇ ਜੇ ਪਾਣੀ ਖੜਨਾ ਏ ਤਾਂ ਵੀ ਠੰਡੀ ਹਵਾ ਏ ਜਿਹੜੀ ਉਹ ਆਉਣੀ ਆ। ਇੱਥੇ ਆਨੰਦ ਆ ਰਿਹਾ ਏ ਬਿਲਕੁਲ। ਸਪੈਦਿਆਂ ਦੇ ਨੀਚੇ ਛਾਂ ਦੇ ਵਿੱਚ ਇਹ ਸੰਨ ਬਣਾਈ ਗਈ ਆ। ਦੇਸੀ ਜੁਗਾੜ ਆ ਜਿਹੜਾ ਉਹ ਕਿਸਾਨਾਂ ਵੱਲੋਂ ਲਗਾ ਕੇ ਸਾਰਾ ਸਿਸਟਮ ਆ ਜਿਹੜਾ ਤਿਆਰ ਕੀਤਾ ਗਿਆ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਪੁਲ ਬਣਾਇਆ ਗਿਆ ਹੈ, ਹਰੀਆਂ ਜਾਲੀਆਂ ਲਗਾ ਦਿੱਤੀਆਂ ਗਈਆਂ ਨੇ। ਮੱਛਰ ਮੱਖੀ ਤੋਂ ਜਾਲੀਦਾਰ ਗੇਟ ਹੈ ਜਿਹੜਾ ਇੱਥੇ ਫਿੱਟ ਕੀਤਾ ਜਾ ਰਿਹਾ ਹੈ। ਸੋ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ ਹੈ। ਜਿਸ ਤਰ੍ਹਾਂ ਮੌਸਮ ਚੇਂਜ ਹੋ ਰਿਹਾ ਹੈ, ਉਸੇ ਤਰ੍ਹਾਂ ਕਿਸਾਨਾਂ ਦੀ ਅੰਦੋਲਨ ਦੇ ਵਿੱਚ ਜਿਹੜੀ ਨੀਤੀ ਹੈ, ਜਿਹੜੀ ਰਹਿਣ ਦੀ ਤਕਨੀਕ ਆ, ਉਹ ਚੇਂਜ ਹੋ ਰਹੀ ਹੈ। ਗਰਮੀ ਦਾ ਮੌਸਮ ਆਇਆ, ਕਿਸਾਨਾਂ ਨੇ ਸਾਰਾ ਸਿਸਟਮ ਆ ਉਹ ਬਦਲਤਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ। ਸੋ ਨੀਚਿਓਂ ਦਿਖਾਓ ਇੱਕ ਵਾਰ ਜਾ ਕੇ ਉਸ ਸਾਈਡ ਤੋਂ ਕਿਸ ਤਰ੍ਹਾਂ ਉੱਚਾ ਚੱਕ ਕੇ ਇਹ ਸਾਰਾ ਬਣਾਇਆ ਗਿਆ ਹੈ। ਬਹੁਤ ਵਧੀਆ ਪੁਲ ਹੈ ਜਿਹੜਾ ਇਹ ਬਣਾਇਆ ਗਿਆ ਹੈ। ਕਿਸਾਨਾਂ ਵੱਲੋਂ ਤਕਨੀਕ ਹੈ ਜਿਹੜੀ ਉਹ ਬਹੁਤ ਵਧੀਆ ਵਰਤੀ ਗਈ ਹੈ। ਸੋ ਨੀਚੇ ਵੀ ਪੂਰੀ ਜਿਹੜੀ ਮਜ਼ਬੂਤੀ ਆ ਉਹ ਕੀਤੀ ਗਈ ਹੈ। ਅੱਗੇ ਆ ਜਾਓ, ਪੂਰੀ ਮਜ਼ਬੂਤੀ ਕਰਕੇ ਨੀਚਿਓਂ ਇਹ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੂਰੀ ਮਜ਼ਬੂਤੀ ਦੇ ਨਾਲ ਤਿਆਰ ਕੀਤੀ ਗਈ ਹੈ। ਕੱਲੀ ਕੱਲੀ ਜਗ੍ਹਾ ਤੇ ਪਿੱਲਰ ਲਗਾਏ ਗਏ ਨੇ। ਸਭ ਤੋਂ ਵੱਡੀ ਗੱਲ ਹੈ, ਕਿਸੇ ਵੀ ਸਪੈਦੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ, ਕੋਈ ਟਾਹਣੀ ਤੱਕ ਨਹੀਂ ਵੱਢੀ ਗਈ, ਕੋਈ ਕਿੱਲ ਤੱਕ ਨਹੀਂ ਠੋਕਿਆ ਗਿਆ। ਸਪੈਦਿਆਂ ਦੇ ਵਿੱਚ ਇੱਕ ਰਹਿਣ ਬਸੇਰਾ ਹੈ ਜਿਹੜਾ ਉਹ ਬਣਾ ਦਿੱਤਾ ਗਿਆ ਹੈ। ਪੱਕਾ ਜਿਹੜਾ ਸਿਸਟਮ ਆ ਉਹ ਲਗਾਤਾ, ਮਜ਼ਬੂਤੀ ਕਰ ਦਿੱਤੀ ਗਈ ਆ। ਖੇਤਾਂ ਚੋਂ ਲੱਕੜ ਵੱਢ ਕੇ ਲਿਆ ਕੇ ਕਿਸਾਨਾਂ ਨੇ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਉਹ ਕੀਤਾ ਏ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਆ, ਕਿਸੇ ਵੀ ਦਰਖਤ ਦੀ ਕੋਈ ਟਾਹਣੀ ਤੱਕ ਨਹੀਂ ਵੱਢੀ ਗਈ, ਕਿਸੇ ਸਪੈਦੇ ਦੀ ਟਾਹਣੀ ਨਹੀਂ ਵੱਢੀ ਗਈ, ਕੋਈ ਕਹਿੰਦੇ ਮੇਖ ਤੱਕ ਨਹੀਂ ਸਪੈਦੇ ਦੇ ਵਿੱਚ ਗੱਡੀ ਗਈ। ਸੋ ਇਹ ਤਕਨੀਕ ਕਿਸਾਨਾਂ ਵੱਲੋਂ ਤਿਆਰ ਕੀਤੀ ਗਈ ਆ। ਅਜਿਹੀਆਂ ਜਿਹੜੀਆਂ ਕਿਸਾਨਾਂ ਵੱਲੋਂ ਕਿਸਾਨੀ ਅੰਦੋਲਨ ਦੇ ਵਿੱਚ ਅਜਿਹੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ, ਅਜਿਹੀਆਂ ਤਕਨੀਕਾਂ ਵਰਤੀਆਂ ਜਾ ਰਹੀਆਂ ਨੇ, ਇਹ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।